ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ Cook with sharn। ਅਸੀਂ ਬਣਾਵਾਂਗੇ ਤੜਕੇ ਵਾਲਾ ਦਹੀਂ। ਇਹ ਤੜਕੇ ਵਾਲਾ ਦਹੀਂ ਬਹੁਤ ਹੀ ਜਲਦੀ ਬਣ ਕੇ ਤਿਆਰ ਹੁੰਦਾ ਵਾ। ਜਦੋਂ ਘਰ ਵਿੱਚ ਕੋਈ ਸਬਜ਼ੀ ਨਾ ਹੋਵੇ ਤੇ ਕੋਈ ਸਮਝ ਨਾ ਆਵੇ ਕੀ ਬਣਾਈਏ, ਤੇ ਉਦੋਂ ਅਸੀਂ ਦਹੀਂ ਨੂੰ ਤੜਕਾ ਲਾਈਏ ਤੇ ਬਹੁਤ ਹੀ ਵਧੀਆ ਦਹੀਂ ਬਣ ਕੇ ਤਿਆਰ ਹੁੰਦਾ ਵਾ। ਚਲੋ ਫਿਰ ਵੇਖੋ ਵੀਡੀਓ ਦੇ ਵਿੱਚ ਕਿਸ ਤਰ੍ਹਾਂ ਅਸੀਂ ਦਹੀਂ ਤੜਕਾ ਬਣਾ ਕੇ ਤਿਆਰ ਕੀਤਾ। ਦਹੀਂ ਤੜਕਾ ਬਣਾ ਕੇ ਤਿਆਰ ਕਰਾਂਗੇ। ਸਭ ਤੋਂ ਪਹਿਲਾਂ ਅਸੀਂ ਦਹੀਂ ਨੂੰ ਫੈਂਟ ਲੈਂਦੇ ਹਾਂ। ਦਹੀਂ ਅਸੀਂ ਤਾਜ਼ਾ ਜਮਾਇਆ ਹੋਇਆ ਵਾ। ਦਹੀਂ ਬਿਲਕੁਲ ਵੀ ਖੱਟਾ ਨਹੀਂ ਹੋਣਾ ਚਾਹੀਦਾ। ਦਹੀਂ ਨੂੰ ਇਸ ਤਰ੍ਹਾਂ ਅਸੀਂ ਲੰਮ ਫਰੀ ਬਣਾ ਲੈਂਦੇ ਹਾਂ ਫੈਂਟ ਕੇ। ਇਹਨੂੰ ਅਸੀਂ ਤੜਕਾ ਲਾ ਲੈਂਦੇ। ਦਹੀਂ ਤੜਕਾ ਬਹੁਤ ਹੀ ਵਧੀਆ ਬਣ ਕੇ ਤਿਆਰ ਹੁੰਦਾ। ਫਰਾਈ ਪੈਨ ਵਿੱਚ ਥੋੜ੍ਹਾ ਜਿਹਾ ਤੇਲ ਪਾ ਲੈਂਦੇ ਹਾਂ। ਤੇਲ ਗਰਮ ਹੋ ਗਿਆ, ਥੋੜ੍ਹਾ ਜਿਹਾ ਜੀਰਾ, ਥੋੜ੍ਹੀ ਜਿਹੀ ਹਿੰਗ, ਇੱਕ ਪਿੰਚ, ਦੋ ਲਾਲ ਮਿਰਚਾਂ, ਥੋੜ੍ਹਾ ਜਿਹਾ ਕੜੀ ਪੱਤਾ, ਇਹਨੂੰ ਤੋੜ ਲੈਂਦੇ ਹੱਥਾਂ ਨਾਲ। ਪਿਆਜ਼ ਇੱਕ ਅਸੀਂ ਮੋਟੇ ਸਾਈਜ਼ ਦਾ ਪਿਆਜ਼ ਲੈ ਕੇ ਕੱਟਿਆ ਵਾ ਤੇ ਇੱਕ ਹਰੀ ਮਿਰਚ। ਇਹਨਾਂ ਨੂੰ ਅਸੀਂ ਭੁੰਨ ਲੈਂਦੇ ਹਲਕਾ ਗੁਲਾਬੀ। ਜਦੋਂ ਕੋਈ ਘਰ ਵਿੱਚ ਸਬਜ਼ੀ ਨਾ ਹੋਵੇ ਤਾਂ ਅਸੀਂ ਫਟਾਫਟ ਦਹੀਂ ਤੜਕਾ ਬਣਾ ਕੇ ਖਾ ਸਕਦੇ ਹਾਂ। ਇਹ ਬਹੁਤ ਹੀ ਜਲਦੀ ਬਣਨ ਵਾਲੀ ਸਬਜ਼ੀ ਹੈ। ਲਸਣ, ਅਦਰਕ ਤੇ ਹਰੀ ਮਿਰਚ ਦਾ ਪੇਸਟ। ਪਿਆਜ਼ ਨੂੰ ਭੁੰਨ ਲਿਆ ਹਲਕਾ ਗੁਲਾਬੀ, ਜ਼ਿਆਦਾ ਨਹੀਂ ਭੁੰਨਣਾ ਅਸੀਂ। ਜ਼ਿਆਦਾ ਇਹਨੂੰ ਬਰਾਊਨ ਕਰਤਾ ਤੇ ਫਿਰ ਇਹ ਚੰਗਾ ਨਹੀਂ ਲੱਗਣਾ ਸਾਨੂੰ ਵਿੱਚ ਪਿਆਜ਼। ਹੁਣ ਅਸੀਂ ਮਸਾਲੇ ਐਡ ਕਰ ਲਈਏ। ਕਸ਼ਮੀਰੀ ਦੇਗੀ ਲਾਲ ਮਿਰਚ, ਇਹਦੇ ਨਾਲ ਕਲਰ ਬਹੁਤ ਹੀ ਵਧੀਆ ਆਏਗਾ ਵਿੱਚ। ਗਰਮ ਮਸਾਲਾ, ਰੋਸਟ ਕੀਤਾ ਜੀਰਾ ਤੇ ਕਾਲੀ ਮਿਰਚ ਪਾਊਡਰ। ਇਹਨੂੰ ਮਿਕਸ ਕਰ ਲੈਂਦੇ ਹਾਂ। ਫਲੇਮ ਨੂੰ ਸਲੋ ਕਰ ਲਾਂਗੇ। ਨਮਕ ਟੇਸਟ ਅਨੁਸਾਰ ਪਾਵਾਂਗੇ। ਤੜਕਾ ਬਣ ਕੇ ਤਿਆਰ ਹੈ, ਅਸੀਂ ਫਲੇਮ ਬੰਦ ਕਰ ਲਾਂਗੇ ਤੇ ਥੋੜਾ ਇਹਨੂੰ ਹਲਕਾ ਠੰਡਾ ਹੋਣ ਦੇਵਾਂਗੇ। ਠੰਡਾ ਹੋਣ ਤੋਂ ਬਾਅਦ ਅਸੀਂ ਇਹਨੂੰ ਦਹੀਂ ਨੂੰ ਵਿੱਚ ਐਡ ਕਰਾਂਗੇ। ਤੜਕਾ ਹਲਕਾ ਠੰਡਾ ਹੋ ਗਿਆ ਵਾ, ਹੁਣ ਅਸੀਂ ਇਹਦੇ ਵਿੱਚ ਦਹੀਂ ਐਡ ਕਰ ਲਾਂਗੇ। ਇੱਥੇ ਅਸੀਂ ਚਾਹੀਏ ਤਾਂ ਫਲੇਮ ਚਾਲੂ ਕਰਕੇ ਤੇ ਇਹਨੂੰ ਇੱਕ ਰੇਜਾ ਦਵਾ ਸਕਦੇ ਹਾਂ। ਬਹੁਤ ਹੀ ਵਧੀਆ ਬਣ ਕੇ ਤਿਆਰ ਹੁੰਦਾ ਦਹੀਂ, ਤੇ ਚਾਹੀਏ ਤਾਂ ਅਸੀਂ ਠੰਡਾ ਵੀ ਖਾ ਸਕਦੇ ਹਾਂ। ਦਹੀਂ ਤੜਕਾ ਬਣ ਕੇ ਤਿਆਰ ਹੈ। ਥੋੜਾ ਜਿਹਾ ਅਸੀਂ ਹਰੇ ਧਨੀਆ ਨਾਲ ਗਾਰਨਿਸ਼ ਕਰ ਲੈਂਦੇ ਹਾਂ ਤੇ ਇਹਨੂੰ ਸਰਵ ਕਰਦੇ ਹਾਂ। ਬਹੁਤ ਹੀ ਖਾਣ 'ਚ ਟੇਸਟੀ ਬਣਿਆ। ਤੁਸੀਂ ਵੀ ਇਸੇ ਤਰ੍ਹਾਂ ਬਣਾਇਓ ਤੇ ਖਾਇਓ। ਦਹੀਂ ਤੜਕਾ ਬਣ ਕੇ ਤਿਆਰ ਹੈ, ਇਹ ਬਹੁਤ ਹੀ ਵਧੀਆ ਬਣ ਕੇ ਤਿਆਰ ਹੈ। ਹੁਣ ਅਸੀਂ ਇਹਨੂੰ ਸਰਵ ਕਰ ਲਾਂਗੇ। ਬਹੁਤ ਹੀ ਟੇਸਟੀ ਬਣ ਕੇ ਤਿਆਰ ਹੋਇਆ। ਤੁਸੀਂ ਵੀ ਇਸੇ ਤਰ੍ਹਾਂ ਬਣਾਇਓ ਤੇ ਖਾਇਓ। ਵੀਡੀਓ ਲਾਈਕ ਕਰਿਓ, ਕਮੈਂਟ ਕਰਿਓ, ਸ਼ੇਅਰ ਕਰਿਓ, ਸਬਸਕ੍ਰਾਈਬ ਕਰਿਓ। ਚਲੋ ਫਿਰ ਮਿਲਦੇ ਕਿਸੇ ਹੋਰ ਵੀਡੀਓ ਦੇ ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ।